ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਵਾਹਿਗੁਰੂ ਜੀ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਵਿੱਚ ਆ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਅੱਜ ਦਾ ਜਿਹੜਾ ਟੌਪਿਕ ਸੀਗਾ ਆਪਣਾ ਬੱਚਿਆਂ ਸੰਬੰਧਿਤ ਹੈ, ਕਿਉਂਕਿ ਹੁਣ ਦਾ ਜਿਹੜਾ ਟਾਈਮ ਹੈ ਵਾਹਿਗੁਰੂ ਜੀ, ਬਹੁਤ ਬੁਰਾ ਟਾਈਮ ਆਇਆ ਤੇ ਬੱਚਿਆਂ ਦੇ ਵਿੱਚ, ਛੋਟੇ ਬੱਚਿਆਂ ਦੇ ਤੋਂ ਲੈ ਕੇ ਹੁਣ ਦੀ ਜਨਰੇਸ਼ਨ ਦੇ ਵਿੱਚ ਨਾ ਬਹੁਤ ਬੁਰੀਆਂ ਆਦਤਾਂ ਪੈ ਚੁੱਕੀਆਂ ਨੇ, ਬੁਰੀਆਂ ਆਦਤਾਂ ਪੈ ਰਹੀਆਂ ਨੇ। ਤਾਂ ਜਿਸ ਵੀ ਸੰਗਤ ਦੇ ਬੱਚੇ ਦੇ ਵਿੱਚ ਕੋਈ ਬੁਰੀ ਆਦਤ ਪੈ ਗਈ ਹੈ ਜਾਂ ਜਿਨ੍ਹਾਂ ਦੇ ਬੱਚਿਆਂ ਦੇ ਵਿੱਚ ਬੁਰੀਆਂ ਆਦਤਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਸੁਧਾਰਿਆ ਜਾ ਸਕੇ, ਇਸ ਟੌਪਿਕ 'ਤੇ ਆਪਾਂ ਵਾਹਿਗੁਰੂ ਜੀ ਗੱਲਬਾਤ ਕਰਾਂਗੇ। ਵੈਸੇ ਤਾਂ ਇਸ ਚੈਨਲ 'ਤੇ ਆਪਾਂ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਹਾਂ, ਪਰ ਵਾਹਿਗੁਰੂ ਜੀ ਇਹ ਟੌਪਿਕ ਮੈਨੂੰ ਕੁਛ ਬਹੁਤ ਇੰਪੋਰਟੈਂਟ ਲੱਗਿਆ ਤੇ ਜੋ ਬੱਚਿਆਂ ਦੇ ਵਿੱਚ ਬੁਰੀਆਂ ਆਦਤਾਂ ਪੈ ਰਹੀਆਂ ਨੇ ਤੇ ਜੋ ਪੇਰੈਂਟਸ ਲਈ ਬਹੁਤ ਪਰੇਸ਼ਾਨੀ ਵਾਲਾ ਵਿਸ਼ਾ ਹੈ, ਤੇ ਮੇਰਾ ਮਨ ਹੋਇਆ ਕਿ ਇਸ ਟੌਪਿਕ 'ਤੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲੀ ਗੱਲ ਹੈ, ਜਿਵੇਂ ਕਿ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਬਿਲਕੁਲ ਵੀ ਪੇਰੈਂਟਸ ਦਾ ਡਰ ਨਹੀਂ ਮੰਨਦੀ, ਕਿਉਂਕਿ ਜਿਹੜੀ ਆਪਣੀ ਜਨਰੇਸ਼ਨ ਸੀ ਵਾਹਿਗੁਰੂ ਜੀ, ਆਪਾਂ ਪੇਰੈਂਟਸ ਦਾ ਡਰ ਬਹੁਤ ਮੰਨਦੇ ਸੀ, ਟੀਚਰ ਦਾ ਡਰ ਬਹੁਤ ਮੰਨਦੇ ਸੀਗੇ। ਤੇ ਆਪਣੀ ਜਨਰੇਸ਼ਨ ਜਿਹੜੀ ਸੀਗੀ ਉਹ ਆਪਣੇ ਪੇਰੈਂਟਸ ਦੇ ਅੱਗੇ ਵੀ ਕਦੇ ਨਹੀਂ ਬੋਲਦੀ ਸੀਗੀ, ਕਦੇ ਟੀਚਰ ਅੱਗੇ ਵੀ ਨਹੀਂ ਬੋਲਦੇ, ਡਰ ਕੇ ਰਹਿੰਦੇ ਸੀਗੇ, ਹੈ ਨਾ। ਤਾਂ ਵਾਹਿਗੁਰੂ ਜੀ, ਬਹੁਤ ਹੀ ਇਹੋ ਜਿਹੇ ਬੱਚੇ ਹੋਣਗੇ ਉਸ ਟਾਈਮ ਵੀ ਜਿਹੜੇ ਆਪਣੇ ਪੇਰੈਂਟਸ ਅੱਗੇ ਬੋਲਦੇ ਸੀ ਜਾਂ ਉਹਨਾਂ ਦੇ ਵਿੱਚ ਬੁਰੀਆਂ ਆਦਤਾਂ ਹੋਣਗੀਆਂ। ਪਰ ਅੱਜ ਕੱਲ੍ਹ ਜਿਵੇਂ ਕਿ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ, ਉਸ ਤਰ੍ਹਾਂ ਵੀ ਵਾਹਿਗੁਰੂ ਜੀ ਬੱਚੇ ਮੋਬਾਈਲਾਂ ਤੋਂ ਦੇਖ ਦੇਖ ਕੇ ਤੇ ਸਹਿਣਸ਼ੀਲਤਾ ਵਾਹਿਗੁਰੂ ਜੀ ਇੰਨੀ ਜ਼ਿਆਦਾ ਘੱਟ ਗਈ ਅੱਜ ਕੱਲ੍ਹ, ਤੇ ਜਿਹਦੇ ਕਰਕੇ ਬੱਚਿਆਂ ਦੇ ਵਿੱਚ ਬਹੁਤ ਬੁਰੀਆਂ ਆਦਤਾਂ ਪੈ ਰਹੀਆਂ ਨੇ। ਤੇ ਜਿਸ ਤਰ੍ਹਾਂ ਕਿ ਨਸ਼ੇ ਤੋਂ ਇਲਾਵਾ ਵੀ ਬਹੁਤ ਬੁਰੀਆਂ ਆਦਤਾਂ ਨੇ, ਆਪਣੇ ਪੇਰੈਂਟਸ ਦੀ ਕਿਸੇ ਤਰ੍ਹਾਂ ਦੀ ਕੋਈ ਗੱਲ ਸਹਾਰ ਨਹੀਂ ਸਕਦੇ ਗੇ।
ਅਤੇ ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਇਹ ਹੈ ਵਾਹਿਗੁਰੂ ਜੀ ਕਿ ਪਰਿਵਾਰ ਛੋਟੇ ਹੋ ਗਏ ਹੈ। ਜਦੋਂ ਪੇਰੈਂਟਸ ਕਿਸੇ ਦੀ ਗੱਲ ਸਹਿਣ ਨਹੀਂ ਕਰਦੇ ਤਾਂ ਬੱਚੇ ਵੀ ਉਸੇ ਤਰ੍ਹਾਂ ਦੇਖਦੇ ਹੈ ਅਤੇ ਪਰਿਵਾਰ ਸਿੰਗਲ ਪਰਿਵਾਰ ਰਹਿ ਗਏ ਆ, ਜਿਹਦੇ ਕਰਕੇ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਬੱਚਾ ਕਿਸੇ ਨਾਲ ਰਹਿ ਨਹੀਂ ਰਿਹਾ, ਕਿਸੇ ਨੂੰ ਬਰਦਾਸ਼ਤ ਨਹੀਂ ਕਰਦਾ ਗਾ। ਉਹ ਜਿਹੜੇ ਬੱਚੇ ਨੇ ਕਿਸੇ ਨਾਲ ਰਹਿ ਕੇ ਨਹੀਂ ਦੇਖਿਆ, ਕਿਸੇ ਨਾਲ ਬਹਿ ਕੇ ਨਹੀਂ ਦੇਖਿਆ ਗਾ, ਕਿਸੇ ਨਾਲ ਉਹਨੇ ਚੀਜ਼ ਸ਼ੇਅਰ ਕਰਕੇ ਨਹੀਂ ਦੇਖੀ ਗੀ, ਤਾਂ ਵਾਹਿਗੁਰੂ ਜੀ ਉਹਦੇ ਵਿੱਚ ਚਿੜਚਿੜਾਪਨ ਜ਼ਰੂਰ ਆਊਗਾ। ਕੋਸ਼ਿਸ਼ ਕਰਿਆ ਕਰੋ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਖਿਡਾਉਣ ਲੈ ਕੇ ਜਾਇਆ ਕਰੋ, ਬੱਚਿਆਂ ਨਾਲ ਖੇਡਣ ਲਾਇਆ ਕਰੋ। ਥੋੜ੍ਹੀਆਂ ਬਹੁਤੀ ਜਿਵੇਂ ਚਾਚੇ ਤਾਏ ਦੇ ਬੱਚੇ ਹੁੰਦੇ ਆ ਜਾਂ ਕੋਈ ਆਂਢ ਗੁਆਂਢ ਬੱਚੇ ਹੁੰਦੇ, ਥੋੜ੍ਹੀ ਬਹੁਤੀ ਚੀਜ਼ ਸ਼ੇਅਰ ਕਰਿਆ ਕਰੇ ਉਹ, ਥੋੜ੍ਹੀ ਬਹੁਤਾ ਉਹਦੇ ਨਾਲ ਬੱਚਿਆਂ ਨਾਲ ਰਹੇ। ਇਸ ਤਰ੍ਹਾਂ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਵੱਧਦੀ ਜਦੋਂ ਬੱਚਾ ਕਿਸੇ ਨਾਲ ਖੇਡਦਾ ਹੈਗਾ, ਅਤੇ ਕਿਉਂਕਿ ਕਦੇ ਬੱਚਾ ਆਪ ਮਾਰਦਾ, ਕਦੇ ਅਗਲਾ ਮਾਰ ਜਾਂਦਾ ਹੈਗਾ, ਅਤੇ ਇਸ ਤਰ੍ਹਾਂ ਉਹਨਾਂ 'ਚ ਬਰਦਾਸ਼ਤ ਕਰਨ ਦੀ ਸ਼ਕਤੀ ਵੱਧਦੀ ਆ। ਜਿਵੇਂ ਕਿ ਅੱਜ ਕੱਲ੍ਹ ਵਾਹਿਗੁਰੂ ਜੀ ਸਾਰਿਆਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਹਰ ਟਾਈਮ ਉੱਥੋਂ ਪੜ੍ਹਾਈ ਚੱਲੀ ਜਾਂਦੀ ਹੈ, ਪੀਰੀਅਡ ਲੱਗੇ ਜਾਂਦੇ ਆ, ਅਤੇ ਵਾਹਿਗੁਰੂ ਜੀ ਗਰਾਊਂਡ ਦੇ ਵਿੱਚ ਬਹੁਤ ਘੱਟ ਲੈ ਕੇ ਜਾਂਦੇ ਆ। ਜੇਕਰ ਗਰਾਊਂਡ ਦੇ ਵਿੱਚ ਲੈ ਕੇ ਵੀ ਜਾਂਦੇ ਆ ਤਾਂ ਬਹੁਤ ਜ਼ਿਆਦਾ ਉਹਨਾਂ ਦਾ ਡਿਸਿਪਲਨ ਹੁੰਦਾ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਫਿਰ ਬੱਚੇ ਨਾ ਇਕੱਲੇ ਇਕੱਲੇ ਰਹਿ ਜਾਂਦੇ ਆ। ਜਿਵੇਂ ਆਪਾਂ ਵਾਹਿਗੁਰੂ ਜੀ ਜਿਵੇਂ ਪ੍ਰਾਈਵੇਟ ਸੋਰੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹਾਂ, ਅਤੇ ਸਰਕਾਰੀ ਸਕੂਲਾਂ ਦੇ ਵਿੱਚ ਅੱਧੀ ਛੁੱਟੀ ਹੁੰਦੀ ਸੀਗੀ, ਜਾਂ ਜਦੋਂ ਸਵੇਰੇ ਆ ਕੇ ਵੀ ਅੱਧਾ ਅੱਧਾ ਘੰਟਾ ਖੇਡੀ ਜਾਣਾ, ਇੱਕ ਦੂਜੇ 'ਤੇ ਮਾਰ ਵੀ ਦੇਣਾ, ਇੱਕ ਦੂਜੇ ਤੋਂ ਸਹਿ ਵੀ ਲੈਣਾ, ਹੈ ਨਾ, ਤਾਂ ਉਸ ਤਰ੍ਹਾਂ ਸਹਿਣਸ਼ੀਲਤਾ ਵੱਧਦੀ ਹੈ। ਅਤੇ ਬੱਚਿਆਂ ਨੂੰ ਜ਼ਰੂਰ ਬੱਚਿਆਂ ਦੇ ਨਾਲ ਖੇਡਣ ਦਿਆ ਕਰੋ, ਇਕੱਲੇ ਇਕੱਲੇ ਨਾ ਰੱਖੋ ਉਹਨੂੰ। ਜਿੰਨਾ ਤੁਸੀਂ ਉਹਨੂੰ ਇਕੱਲਾ ਰੱਖੋਗੇ, ਓਨਾ ਉਹਦੇ ਵਿੱਚ ਚਿੜਚਿੜਾਪਨ, ਕਿਸੇ ਨੂੰ ਬਰਦਾਸ਼ਤ ਨਾ ਕਰਨ ਦੀ ਸ਼ਕਤੀ ਇਹ ਜ਼ਰੂਰ। ਉਹ ਅੱਜ ਤੁਹਾਨੂੰ ਬਰਦਾਸ਼ਤ ਕਰ ਰਿਹਾ, ਉਹ ਛੋਟਾ ਕਿਉਂਕਿ ਹੈ ਨਾ। ਜੇਕਰ ਤੁਸੀਂ ਕਿਸੇ ਨਾਲ ਉਹਨੂੰ ਨਾ ਸ਼ੇਅਰ ਕਰੋਗੇ ਤਾਂ ਵਾਹਿਗੁਰੂ ਜੀ ਅੱਗੇ ਜਾ ਕੇ ਉਹ ਤੁਹਾਨੂੰ ਵੀ ਬਰਦਾਸ਼ਤ ਨਹੀਂ ਕਰੂਗਾ। ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਉਹਨਾਂ ਨੂੰ ਆਪਣੇ ਯਾਰਾਂ ਦੋਸਤਾਂ ਨਾਲ, ਗਲੀ ਦੇ ਬੱਚਿਆਂ ਨਾਲ ਖੇਡਣ ਦਿਓ। ਅਗਲੀ ਗੱਲ ਹੈ ਵਾਹਿਗੁਰੂ ਜੀ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ। ਜਿੰਨਾ ਤੁਸੀਂ ਗੁਰਬਾਣੀ ਨਾਲ ਜੋੜੋਗੇ, ਸਾਖੀਆਂ ਸੁਣਾਓ ਉਹਨਾਂ ਨੂੰ, ਵੱਧ ਤੋਂ ਵੱਧ ਸਾਖੀਆਂ ਸੁਣਾਓ। ਜਿੰਨਾ ਨੂੰ ਤੁਸੀਂ ਧਰਮ ਦੇ ਨਾਲ ਜੋੜੋਗੇ ਵਾਹਿਗੁਰੂ ਜੀ, ਓਨੀਆਂ ਹੀ ਉਹਨਾਂ ਦੇ ਵਿੱਚ ਚੰਗੀਆਂ ਆਦਤਾਂ ਆਉਣਗੀਆਂ, ਕਿਉਂਕਿ ਗੁਰੂ ਮਹਾਰਾਜ ਰੱਖਿਆ ਕਰਨਗੇ ਉਹਨਾਂ ਦੀ। ਗੁਰੂ ਮਹਾਰਾਜ ਰੱਖਿਆ ਕਰਦੇ ਹੈ ਅਤੇ ਗੁਰੂ ਮਹਾਰਾਜ ਨੇ ਉਹਨਾਂ ਦੀ ਸੰਗਤ ਬਦਲਣੀ ਹੈ ਅਤੇ ਗੁਰੂ ਮਹਾਰਾਜ ਨੇ ਉਹਨਾਂ ਦਾ ਜਿਹੜਾ ਸੁਭਾਅ ਬਦਲਣਾ। ਅਤੇ ਜ਼ਰੂਰ ਉਹਨੂੰ ਗੁਰਬਾਣੀ ਦੇ ਨਾਲ ਜੋੜੋ।
ਅਗਲੀ ਗੱਲ ਹੈ ਵਾਹਿਗੁਰੂ ਜੀ, ਜੇਕਰ ਤੁਹਾਡਾ ਬੱਚਾ ਕੋਈ ਗਲਤੀ ਕਰ ਰਿਹਾ ਵਾਰ-ਵਾਰ, ਕਈ ਬੱਚੇ ਮੈਂ ਦੇਖੇ ਇਸ ਤਰ੍ਹਾਂ ਦੇ ਵੀ ਬੜਾ ਉਹਨਾਂ ਦੇ ਵਿੱਚ ਚਿੜਚਿੜਾਪਣ, ਬੜੀਆਂ ਬੁਰੀਆਂ ਆਦਤਾਂ ਹੁੰਦੀਆਂ ਨੇ, ਠੀਕ ਹੈ, ਅਤੇ ਵਾਰ-ਵਾਰ ਗਲਤੀਆਂ ਕਰਦੇ ਆ, ਸ਼ਰਾਰਤਾਂ ਕਰਦੇ ਆ। ਅਤੇ ਜਿਸ ਤਰ੍ਹਾਂ ਵਾਹਿਗੁਰੂ ਜੀ ਇੱਕ ਗੱਲ ਹੈ ਸ਼ਰਾਰਤ ਕਰਨ ਦੀ, ਉਹ ਤਾਂ ਬਚਪਨ ਹੈ, ਅਤੇ ਜੋ ਸ਼ਰਾਰਤਾਂ ਬੱਚਿਆਂ ਲਈ ਬਣੀਆਂ ਨੇ ਉਸ ਤਰ੍ਹਾਂ ਦੀਆਂ ਸ਼ਰਾਰਤਾਂ ਨੂੰ ਤੋਂ ਤੁਸੀਂ ਉਹਨਾਂ ਨੂੰ ਮਾਰ ਕੁੱਟ ਨਾ ਕਰਿਆ ਕਰੋ। ਅਤੇ ਉਸ ਚੀਜ਼ ਨੂੰ ਆਪਾਂ ਨੂੰ ਵੀ ਸਮਝਣਾ ਪੈਣਾ ਅਤੇ ਉਸ ਚੀਜ਼ ਨੂੰ ਆਪਾਂ ਨੂੰ ਵੀ ਬਰਦਾਸ਼ਤ ਕਰਨਾ ਪੈਣਾ। ਪਹਿਲਾਂ ਵਾਲੇ ਜਿਹੜੇ ਪੇਰੈਂਟਸ ਸੀ ਇਹ ਚੀਜ਼ਾਂ ਨੂੰ ਤਾਂ ਬਰਦਾਸ਼ਤ ਕਰਦੇ ਸੀਗੇ ਕਿਉਂਕਿ ਵੱਡੇ ਵੱਡੇ ਵਿਹੜੇ ਹੁੰਦੇ ਸੀਗੇ ਅਤੇ ਗਲੀਆਂ ਦੇ ਵਿੱਚ ਬੱਚੇ ਖੇਡਦੇ ਹੁੰਦੇ ਸੀਗੇ ਅਤੇ ਆਪਾਂ ਨੂੰ ਡਿਸਟਰਬੈਂਸ ਘੱਟ ਹੁੰਦੀ ਸੀਗੀ। ਅਤੇ ਪਰ ਹੁਣ ਅੱਜ ਕੱਲ੍ਹ ਦੇ ਜਿਵੇਂ ਪਰਿਵਾਰ ਛੋਟੇ ਹੋ ਗਏ ਆ, ਘਰ ਛੋਟੇ ਹੋ ਗਏ ਆ ਬਿਲਕੁਲ, ਅਤੇ ਬੱਚੇ ਫਿਰ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਵਿੱਚ ਰਹਿੰਦੇ ਅਤੇ ਆਪਾਂ ਨੂੰ ਥੋੜ੍ਹਾ ਜਿਹਾ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ ਹੈਗਾ। ਅਤੇ ਪਰ ਜਿਹੜੀਆਂ ਉਹਨਾਂ ਦੀਆਂ ਬਚਪਨ ਵਾਲੀਆਂ ਸ਼ਰਾਰਤਾਂ ਨੇ, ਉਹ ਚੀਜ਼ ਤੋਂ ਵਾਹਿਗੁਰੂ ਜੀ ਮਾਰ ਕੁੱਟ ਨਾ ਕਰਿਆ ਕਰੋ, ਉਹ ਤਾਂ ਬੱਚਿਆਂ ਨੇ ਕਰਨੀਆਂ ਹੀ ਕਰਨੀਆਂ ਨੇ ਔਰ ਆਪਾਂ ਨੂੰ ਰੋਕਣੀਆਂ ਵੀ ਨਹੀਂ ਚਾਹੀਦੀਆਂ, ਕਿਉਂਕਿ ਇਹ ਜਿਹੜਾ ਇਹ ਬਚਪਨ ਹੈ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹ ਮੁੜ ਕੇ ਕਦੇ ਨਹੀਂ ਆਉਣਾ। ਅਤੇ ਜ਼ਿੰਦਗੀ ਦੇ ਵਿੱਚ ਇੱਕ ਬਚਪਨ ਹੀ ਇੱਕ ਇਹੋ ਜਿਹਾ ਹੁੰਦਾ ਗਾ ਜਿਹੜਾ ਬਹੁਤ ਸੁਨਹਿਰੀ ਮੌਕਾ ਹੁੰਦਾ, ਬਹੁਤ ਖੁਸ਼ਹਾਲੀਆਂ ਲੈ ਕੇ ਆਉਂਦਾ ਗਾ। ਅਤੇ ਇਸ ਕਰਕੇ ਜ਼ਿੰਦਗੀ ਦਾ ਜਿਹੜਾ ਉਹਨਾਂ ਨੂੰ ਆਨੰਦ ਇਸ ਚੀਜ਼ ਦਾ ਲੈਣ ਦਿਓ। ਅਤੇ ਜੇਕਰ ਤੁਹਾਡਾ ਬੱਚਾ ਕੋਈ ਗਲਤੀ ਕਰ ਵੀ ਰਿਹਾ ਤਾਂ ਵਾਹਿਗੁਰੂ ਜੀ ਕੋਸ਼ਿਸ਼ ਕਰੋ ਕਿ ਬੱਚੇ ਨੂੰ ਮਾਰ ਕੁੱਟ ਨਾ ਕਰੋ, ਉਹਨੂੰ ਨਾ ਪਿਆਰ ਨਾਲ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਔਖਾ ਬਹੁਤ ਹੈ ਇਹ, ਕਹਿਣਾ ਸੌਖਾ ਹੈ ਕਿ ਪਿਆਰ ਨਾਲ ਸਮਝਾਉਣਾ, ਕਿਉਂਕਿ ਵਾਹਿਗੁਰੂ ਜੀ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਨਾਲ ਖੁਦ ਇਹ ਜਿਹੜੀ ਘਟਨਾ ਹੋ ਚੁੱਕੀ ਹੈ, ਬੀਤ ਚੁੱਕੀ ਹੈ, ਅਤੇ ਮੈਂ ਹਰ ਮਤਲਬ ਇਹ ਚੀਜ਼ ਹੰਢਾਇਆ, ਕਿਉਂਕਿ ਜਿਹੜਾ ਮੇਰਾ ਬੇਟਾ ਸੀਗਾ ਅਤੇ ਜਿਵੇਂ ਮੁੰਡਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਨਾ ਵੀ ਬਹੁਤ ਸ਼ਰਾਰਤਾਂ ਕਰਦੇ ਆ, ਅਤੇ ਕੁਛ ਉਹਦੀਆਂ ਬੁਰੀਆਂ ਆਦਤਾਂ ਹੋ ਗਈਆਂ ਸੀਗੀਆਂ ਵੀ ਉਹਦੇ ਬੜਾ ਚਿੜਚਿੜਾਪਨ ਤਾਂ ਨਹੀਂ ਸੀਗਾ, ਸ਼ਰਾਰਤਾਂ ਬਹੁਤ ਜ਼ਿਆਦਾ ਉਹਨੇ ਸ਼ਰਾਰਤਾਂ ਕਰਨੀਆਂ। ਅਤੇ ਜਦੋਂ ਵੀ ਮੈਂ ਵੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੈਂ ਇੱਕ ਵਰਕਿੰਗ ਲੇਡੀਜ਼ ਹਾਂ ਅਤੇ ਸਾਰਾ ਦਿਨ ਡਿਊਟੀ ਕਰਨੀ, ਉਸ ਤੋਂ ਬਾਅਦ ਘਰ ਦੇ ਆ ਕੇ ਕੰਮ ਸੰਭਾਲਣੇ, ਸਵੇਰੇ ਵੀ ਕੰਮ ਕਰਕੇ ਜਾਣੇ, ਤਾਂ ਆਪ ਨੂੰ ਵੀ ਬੜੀ ਪਰੇਸ਼ਾਨੀ ਸੀਗੀ ਇਸ ਗੱਲ ਦੀ। ਅਤੇ ਫਿਰ ਬੱਚੇ ਵੀ ਜਦੋਂ ਤੰਗ ਕਰਦੇ ਆ ਤਾਂ ਆਪਾਂ ਨੂੰ ਇਸ ਚਰ ਦੀ ਖਿਝ ਚੜ੍ਹਦੀ ਹੈ ਨਾ। ਅਤੇ ਮੈਂ ਉਹਨੂੰ ਬਹੁਤ ਮਾਰਨਾ ਕੁੱਟਣਾ, ਪਰ ਜਿਵੇਂ ਜਿਵੇਂ ਮੈਂ ਉਹਨੂੰ ਦੇਖੀ ਗਈ ਅੱਗੇ ਅੱਗੇ ਉਹ ਵੱਡਾ ਹੁੰਦਾ ਗਿਆ ਅਤੇ ਉਹਦੇ ਵਿੱਚ ਉਹ ਬੁਰੀਆਂ ਆਦਤਾਂ ਜ਼ਿਆਦਾ ਵੱਧਦੀਆਂ ਗਈਆਂ। ਤਾਂ ਵਾਹਿਗੁਰੂ ਜੀ ਮੈਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਜਿਵੇਂ ਮੈਂ ਉਹਨੂੰ ਪਹਿਲਾਂ ਮਾਰ ਦਿੰਦੀ ਸੀਗੀ, ਤਾਂ ਵਾਹਿਗੁਰੂ ਜੀ ਮੈਂ ਆਪਣੇ ਆਪ ਸੁਭਾਅ 'ਤੇ ਚੇਂਜਿਸ ਲਿਆਂਦੀਆਂ, ਆਪਣੇ ਹੱਥ 'ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨੂੰ ਗੁਰਬਾਣੀ ਨਾਲ ਜੋੜਿਆ, ਜਿੰਨਾ ਜਿੰਨਾ ਹੋ ਸਕੇ ਗੁਰਬਾਣੀ ਨਾਲ ਉਹਨੂੰ ਜੋੜਿਆ ਅਤੇ ਗੁਰਬਾਣੀ ਨਾਲ ਜੁੜਨ ਕਰਕੇ ਵਾਹਿਗੁਰੂ ਜੀ ਪਰਮਾਤਮਾ ਦੀ ਕਿਰਪਾ ਹੋਈ ਹੈ ਅਤੇ ਹੁਣ ਮੇਰਾ ਬੱਚਾ ਬਿਲਕੁਲ ਸਹੀ ਸਲਾਮਤ ਹੈ, ਬਿਲਕੁਲ ਸਹੀ ਹੈ। ਠੀਕ ਹੈ ਨਾ, ਉਹਦੇ 'ਚ ਚਿੜਚਿੜਾਪਨ, ਨਾ ਸ਼ਰਾਰਤਾਂ ਜੋ ਚਲੋ ਬਚਪਨ ਦੇ ਵਿੱਚ ਹੁੰਦੀਆਂ ਉਹ ਤਾਂ ਕੋਈ ਗੱਲ ਨਹੀਂ, ਅਤੇ ਪਰ ਬਿਲਕੁਲ ਓਕੇ ਹੈ। ਪੜ੍ਹਾਈ ਦੇ ਵਿੱਚ ਵੀ ਜਿਵੇਂ ਬਹੁਤ ਕਮਜ਼ੋਰ ਸੀ ਪਹਿਲਾਂ ਅਤੇ ਹੁਣ ਪੜ੍ਹਾਈ ਦੇ ਵਿੱਚ ਵੀ ਬਿਲਕੁਲ ਸਹੀ ਆ। ਤਾਂ ਵਾਹਿਗੁਰੂ ਜੀ ਮੈਂ ਕੋਸ਼ਿਸ਼ ਕੀਤੀ ਕਿ ਉਹਨੂੰ ਮਾਰ ਕੁੱਟ ਉਹਦੀ ਬੰਦ ਕੀਤੀ ਅਤੇ ਉਹਨਾਂ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਔਖਾ ਹੋ ਜਾਂਦਾ ਹੈਗਾ, ਪਰ ਜੇ ਮੈਂ ਇੱਕ ਵਰਕਿੰਗ ਲੇਡੀਜ਼ ਕਰ ਸਕਦੀ ਹਾਂ ਸਵੇਰੇ ਸ਼ਾਮ ਦੇ ਸਾਰੇ ਕੰਮ ਸੰਭਾਲ ਕੇ, ਛੋਟੇ ਬੱਚੇ ਸੰਭਾਲ ਕੇ, ਤਾਂ ਵਾਹਿਗੁਰੂ ਜੀ ਜਿਹੜੀਆਂ ਭੈਣਾਂ ਮੇਰੀਆਂ ਘਰ ਦੇ ਵਿੱਚ ਹਾਊਸ ਵਾਈਫ ਹੈ ਉਹ ਤਾਂ ਬਹੁਤ ਸੌਖੇ ਤਰੀਕੇ ਨਾਲ ਕਰ ਸਕਦੀਆਂ ਨੇ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ, ਜੇ ਤੁਹਾਡਾ ਬੱਚਾ ਚਿੜਚਿੜਾ ਰਹਿੰਦਾ, ਹਰ ਟਾਈਮ ਤੁਹਾਡੇ ਨਾਲ ਚਿੜਚਿੜਾ ਰਹਿੰਦਾ ਹੈਗਾ, ਉਹਦੇ 'ਚ ਬੁਰੀਆਂ ਆਦਤਾਂ ਵੱਧ ਰਹੀਆਂ, ਤਾਂ ਤੁਸੀਂ ਉਹਨੂੰ ਉਹਦੇ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰੋ। ਤੁਸੀਂ ਕੋਸ਼ਿਸ਼ ਕਰੋ ਕਿ ਕੀ ਕਾਰਨ ਹੈ, ਕਿਹਦੇ ਕਰਕੇ ਉਹਦਾ ਚਿੜਚਿੜਾਪਣ ਵੱਧ ਰਿਹਾ, ਕਿਹਦੇ ਕਰਕੇ ਉਹਦੀਆਂ ਬੁਰੀਆਂ ਆਦਤਾਂ ਵੱਧ ਰਹੀਆਂ, ਤਾਂ ਕਾਰਨ ਲੱਭਣ ਦੀ ਕੋਸ਼ਿਸ਼ ਕਰੋ। ਠੀਕ ਹੈ, ਕਾਰਨ ਉਹਦਾ ਗੁੱਸਾ ਵੀ ਹੋ ਸਕਦਾ, ਉਹਦੀ ਸਟਰੈਸ ਵੀ ਹੋ ਸਕਦੀ ਹੈ, ਕਿਸੇ ਤਰ੍ਹਾਂ ਦੇ ਵੀ ਕੋਈ ਕਾਰਨ ਹੋ ਸਕਦਾ ਹੈਗਾ। ਕੋਸ਼ਿਸ਼ ਕਰੋ ਉਹਨੂੰ ਕਾਰਨ ਲੱਭਣ ਦੀ। ਜਿਵੇਂ ਅੱਜ ਕੱਲ੍ਹ ਨਾ ਪੇਰੈਂਟਸ ਜਦੋਂ ਬੱਚਿਆਂ ਦੇ ਵਿੱਚ ਬੁਰੀਆਂ ਆਦਤਾਂ ਪੈ ਜਾਂਦੀਆਂ ਨੇ ਤਾਂ ਵਾਹਿਗੁਰੂ ਜੀ ਉਹ ਡਾਕਟਰ ਕੋਲੋਂ ਕੌਂਸਲਿੰਗ ਕਰਾਉਂਦੇ ਆ ਅਤੇ ਸਾਈਕੋਲੋਜੀ ਵਾਲੇ ਹੁੰਦੇ ਜਿਹੜੇ, ਉਹਨਾਂ ਤੋਂ ਕੌਂਸਲਿੰਗ ਕਰਾਉਂਦੇ ਆ, ਤਾਂ ਉਹ ਵੀ ਵਾਹਿਗੁਰੂ ਜੀ ਆਹੀ ਗੱਲਾਂ ਸਮਝਾਉਂਦੇ ਆ ਕੌਂਸਲਿੰਗ ਦੇ ਵਿੱਚ। ਅਤੇ ਆਪਾਂ ਨੂੰ ਇੰਨੇ ਇੰਨੇ ਪੈਸੇ ਭਰਨ ਦੀ ਕੀ ਜ਼ਰੂਰਤ ਹੈ? ਆਪਾਂ ਕੌਂਸਲਿੰਗ ਕਰਨ ਤੋਂ ਬਾਅਦ ਵੀ ਆਪਾਂ ਨੂੰ ਆਪਣਾ ਜਿਹੜਾ ਮਾਹੌਲ ਹੈ, ਇਨਵਾਇਰਮੈਂਟ ਹੈ, ਬੱਚੇ ਦਾ ਇਨਵਾਇਰਮੈਂਟ ਹੈ, ਆਪਣਾ ਜਿਹੜਾ ਨੇਚਰ ਹੈ, ਆਪ ਦਾ ਨੇਚਰ ਹੈ, ਘਰ ਦਾ ਮਾਹੌਲ ਆਪਾਂ ਨੂੰ ਚੇਂਜ ਕਰਨਾ ਪੈਣਾ। ਤਾਂ ਕਿਉਂ ਨਾ ਆਪਾਂ ਵਾਹਿਗੁਰੂ ਜੀ ਪਹਿਲਾਂ ਹੀ ਚੇਂਜ ਕਰ ਲਈਏ। ਤਾਂ ਉਦੋਂ ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਆਪਾਂ ਨੂੰ ਜੇਕਰ ਤੁਹਾਡਾ ਬੱਚਾ ਕੁਛ ਗਲਤ ਕਰ ਰਿਹਾ ਹੈ ਜਾਂ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ, ਤਾਂ ਵਾਹਿਗੁਰੂ ਜੀ ਨੈਗੇਟਿਵ ਵਰਡ ਹੈ ਯੂਜ ਕਰਨੇ ਬੰਦ ਕਰ ਦਿਓ। ਜਿਸ ਤਰ੍ਹਾਂ ਆਪਾਂ ਗੁੱਸੇ ਵਿੱਚ ਕਹਿ ਦਿੰਦੇ ਹਾਂ, ਮੈਂ ਵੀ ਕਹਿ ਦਿੰਦੀ ਹੁੰਦੀ ਸੀਗੀ ਕਿ ਤੂੰ ਤਾਂ ਕੁਛ ਕਰ ਹੀ ਨਹੀਂ ਸਕਦਾ ਗਾ ਅਤੇ ਤੂੰ ਐਵੇਂ ਕਿਵੇਂ ਕਰਦਾ ਗਾ, ਐਵੇਂ ਕੁਛ ਵੀ ਹੈ। ਅਤੇ ਇਹ ਵਾਹਿਗੁਰੂ ਜੀ ਆਪਾਂ ਨੂੰ ਨਹੀਂ ਕਹਿਣਾ ਚਾਹੀਦਾ। ਜਿਸ ਤਰ੍ਹਾਂ ਨਾ ਗੁਰਮਤਿ ਅਨੁਸਾਰ ਵੀ ਵਾਹਿਗੁਰੂ ਜੀ ਇਹ ਗਲਤ ਹੈ। ਜਿਹੜੇ ਸਨੌਰ ਵਾਲੇ ਬਾਬਾ ਜੀ ਹੈ ਨਾ, ਅਤੇ ਉਹ ਦੱਸਦੇ ਹੁੰਦੇ ਆ, ਕਹਿੰਦੇ ਜਿਵੇਂ ਦਾ ਆਪਾਂ ਸਵੇਰੇ ਉੱਠ ਕੇ ਜਾਂ ਜਿਵੇਂ ਦਾ ਮਾਂ ਕਹਿੰਦੇ ਹੁੰਦੇ ਨਾ ਵੀ ਆਪਣੀ ਜ਼ਬਾਨ ਤੋਂ ਬੱਚੇ ਲਈ ਕੱਢਦੀ ਰਹਿੰਦੀ ਹੈ ਨਾ ਵੀ ਤੂੰ ਕੁਛ ਕਰ ਹੀ ਨਹੀਂ ਸਕਦਾ ਗਾ, ਹੈ ਨਾ, ਅਤੇ ਉਸ ਤਰ੍ਹਾਂ ਦਾ ਹੀ ਬੱਚੇ 'ਤੇ ਅਸਰ ਪੈਂਦਾ ਹੈਗਾ, ਅਸਰ ਵੀ ਪੈਂਦਾ ਅਤੇ ਜਿਹੜਾ ਮਾਂ ਦੇ ਕੱਢੇ ਹੋਏ ਲਫ਼ਜ਼ ਹੈ ਉਹ ਬਹੁਤ ਤਰ੍ਹਾਂ ਬਹੁਤ ਜ਼ਿਆਦਾ ਉਹਦੇ 'ਤੇ ਪ੍ਰਭਾਵ ਪਾਉਂਦੇ ਆ ਅਤੇ ਬੱਚਾ ਉਸੇ ਤਰ੍ਹਾਂ ਦਾ ਹੀ ਬਣਦਾ, ਕਿਉਂਕਿ ਜਿਹੜਾ ਆਪਾਂ ਬੋਲਦੇ ਹਾਂ ਵਾਹਿਗੁਰੂ, ਜੋ ਆਪਾਂ ਕਰਦੇ ਹਾਂ, ਜੋ ਆਪਾਂ ਬੋਲਦੇ ਹਾਂ, ਉਹ ਆਪਣੀ ਵਾਈਬ੍ਰੇਸ਼ਨ ਨਾ ਆਪਣੇ ਇਨਵਾਇਰਮੈਂਟ ਦੇ ਵਿੱਚ ਮਿਕਸ ਹੋ ਜਾਂਦੀਆਂ ਨੇ ਅਤੇ ਉਸੇ ਤਰ੍ਹਾਂ ਦਾ ਹੀ ਘਰ ਦੇ ਵਿੱਚ ਮਾਹੌਲ ਪੈਦਾ ਹੁੰਦਾ। ਤਾਂ ਕਰਕੇ ਕਿ ਆਪਣੇ ਬੱਚੇ ਲਈ ਨੈਗੇਟਿਵ ਵਰਡ ਨਾ ਯੂਜ਼ ਕਰੋ। ਜੇਕਰ ਉਹ ਕੁਛ ਗਲਤ ਕਰ ਰਿਹਾ, ਥੋੜ੍ਹਾ ਜਿਹਾ ਉਹਨੂੰ ਇਗਨੋਰ ਕਰਕੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਉਹਨੂੰ ਇਗਨੋਰ, ਥੋੜ੍ਹੀਆਂ ਜਿਹੀਆਂ ਉਹਦੀਆਂ ਗਲਤੀਆਂ ਨੂੰ ਇਗਨੋਰ ਕਰੋ ਅਤੇ ਸਮਝਾਉਣ ਦੀ ਕੋਸ਼ਿਸ਼ ਕਰੋ ਉਹਨੂੰ, ਨੈਗੇਟਿਵ ਵਰਡ ਨਾ ਯੂਜ਼ ਕਰੋ। ਜਦੋਂ ਉਹਦੀ ਕੋਈ ਛੋਟੀ ਜਿਹੀ ਕੋਈ ਗੱਲ ਤੁਹਾਨੂੰ ਲੱਭਦੀ ਹੈ ਨਾ ਵੀ ਵਧੀਆ, ਕਿਉਂਕਿ ਇਹੋ ਜਿਹਾ ਤਾਂ ਕੋਈ ਇਨਸਾਨ ਨਹੀਂ ਹੁੰਦਾ ਗਾ ਵੀ ਜਿਹਦੇ 'ਚ ਕੋਈ ਗੁਣ ਨਾ ਹੋਵੇ। ਜਦੋਂ ਉਹਦੇ 'ਚ ਕੋਈ ਛੋਟਾ ਜਿਹਾ ਵੀ ਗੁਣ ਤੁਹਾਨੂੰ ਲੱਭਦਾ ਨਾ, ਤਾਂ ਤੁਸੀਂ ਉਹਨੂੰ ਐਪਰੀਸ਼ੀਏਟ ਕਰੋ। ਉਹਨੂੰ ਕਹੋ ਮੇਰਾ ਬਹੁਤ ਗੁੱਡ ਬੱਚਾ ਹੈ, ਹੈ ਨਾ, ਮੇਰਾ ਬਹੁਤ ਸਿਆਣਾ ਬੱਚਾ ਹੈ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦਾ ਹੈ। ਜਾਂ ਉਹਨੂੰ ਐਪਰੀਸ਼ੀਏਟ ਕਰਨ ਲਈ ਤੁਸੀਂ ਉਹਨੂੰ ਕੋਈ ਚੀਜ਼ ਚੱਕਣ ਲਈ ਕਹਿ ਦਿਓ ਵੀ ਆਹ ਚੱਕ ਕੇ ਲਿਆ ਦੇ ਮੈਨੂੰ, ਪਾਣੀ ਲਿਆ ਦੇ ਜਾਂ ਕੁਛ ਵੀ। ਇਹੋ ਜਿਹਾ ਤਾਂ ਬੱਚਾ ਕਹਿਣਾ ਮੰਨ ਹੀ ਲੈਂਦਾ ਹੈਗਾ ਵੀ ਜਿਹੜਾ ਤੁਹਾਨੂੰ ਲੱਗਦਾ ਹੈਗਾ ਵੀ ਉਹ ਤੁਹਾਡੀ ਗੱਲ ਸੁਣਦਾ, ਠੀਕ ਹੈ। ਅਤੇ ਉਹ ਚੀਜ਼ ਜਦ ਤੁਹਾਨੂੰ ਲਿਆ ਕੇ ਦਊਗਾ, ਉਹਦੀ ਤਾਰੀਫ ਕਰੋ ਉਸ ਚੀਜ਼ ਉਹਦੀ, ਬੱਚੇ ਦੀ, ਬਹੁਤ ਸਿਆਣਾ ਬੱਚਾ ਕੰਮ ਕਰਦਾ ਹੈਗਾ, ਇਸ ਤਰ੍ਹਾਂ ਵਗੈਰਾ, ਹੈ ਨਾ। ਜਿੰਨਾ ਤੁਸੀਂ ਉਹਨੂੰ ਐਪਰੀਸ਼ੀਏਟ ਕਰੋਗੇ, ਉਨਾ ਬੱਚਾ ਜ਼ਿਆਦਾ ਵਧੀਆ ਬਣੂਗਾ, ਠੀਕ ਹੈ। ਤਾਂ ਨੈਗੇਟਿਵ ਵਰਡ ਵਾਹਿਗੁਰੂ ਜੀ ਨਾ ਯੂਜ਼ ਕਰੋ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ, ਜੇਕਰ ਤੁਸੀਂ ਬੱਚੇ ਨੂੰ ਚੰਗੀਆਂ ਆਦਤਾਂ ਦੇਣੀਆਂ ਚਾਹੁੰਦੇ ਆ ਤਾਂ ਰੋਲ ਮਾਡਲ ਬਣੋ। ਰੋਲ ਮਾਡਲ ਦਾ ਮਤਲਬ ਵਾਹਿਗੁਰੂ ਜੀ ਕਿ ਆਪਣੇ ਆਪ ਦੇ ਵਿੱਚ ਚੰਗੀਆਂ ਆਦਤਾਂ ਪਾਓ। ਆਪਣੇ ਆਪ ਦੇ ਵਿੱਚ ਵਾਹਿਗੁਰੂ ਜੀ ਜੇਕਰ ਤੁਸੀਂ ਚੰਗੀਆਂ ਆਦਤਾਂ ਜਿਸ ਤਰ੍ਹਾਂ ਦੀਆਂ ਤੁਸੀਂ ਆਪਣੇ ਆਪ ਦੇ ਵਿੱਚ ਆਦਤਾਂ ਪਾਓਗੇ, ਤੁਹਾਡੇ ਬੱਚੇ ਵਾਹਿਗੁਰੂ ਜੀ ਉਸੇ ਤਰ੍ਹਾਂ ਦੇ ਹੀ ਬਣਨਗੇ। ਜਿਵੇਂ ਕਿ ਡਾਕਟਰ ਦਾ ਬੱਚਾ ਡਾਕਟਰ ਬਣਦਾ, ਟੀਚਰ ਦਾ ਬੱਚਾ ਟੀਚਰ ਬਣਦਾ, ਅਤੇ ਉਸੇ ਤਰ੍ਹਾਂ ਜਿਹੜੇ ਗੁਰਬਾਣੀ ਨਾਲ ਜੁੜੇ ਹੋਏ ਹੈ ਅਤੇ ਉਹਨਾਂ ਦੇ ਬੱਚੇ ਗੁਰਬਾਣੀ ਹੀ ਸਿੱਖਦੇ ਆ। ਜਿਹੜਾ ਕਿ ਸ਼ਰਾਬੀ ਹੁੰਦਾ ਹੈਗਾ, ਉਹਦਾ ਜਿਹੜਾ ਮੁੰਡਾ ਉਹ ਵੀ ਸ਼ਰਾਬ ਹੀ ਪੀਊਗਾ, ਠੀਕ ਹੈ। ਤਾਂ ਕੋਸ਼ਿਸ਼ ਕਰੋ ਵੀ ਆਪਣੇ ਜਿਹੜੇ ਮਾਹੌਲ ਨੂੰ ਚੇਂਜ ਕਰੋ, ਆਪਣੇ ਆਪ ਦੇ ਵਿੱਚ ਚੰਗੀਆਂ ਆਦਤਾਂ ਪਾਓ। ਜੇਕਰ ਤੁਸੀਂ ਬੱਚੇ ਨੂੰ ਚਲਾ ਕੇ ਬੋਲੋਗੇ ਨਾ, ਕਿਉਂਕਿ ਜਦੋਂ ਆਪਾਂ ਬੱਚੇ 'ਤੇ ਆਪਾਂ ਨੂੰ ਗੁੱਸਾ ਚੜ੍ਹਦਾ, ਆਪਾਂ ਉਹਨੂੰ ਚਲਾ ਕੇ ਹੀ ਬੋਲਦੇ ਹਾਂ ਛੋਟੇ ਬੱਚੇ ਨੂੰ। ਤਾਂ ਜੇਕਰ ਤੁਸੀਂ ਉਹਨੂੰ ਰੋਹਬ ਨਾਲ ਚਲਾ ਕੇ ਬੋਲੋਗੇ, ਹੈ ਨਾ, ਉਹਦੇ 'ਤੇ ਗੁੱਸੇ ਹੋਵੋਗੇ ਤਾਂ ਵਾਹਿਗੁਰੂ ਜੀ ਉਹ ਵੀ ਜ਼ਰੂਰ ਤੁਹਾਡੇ 'ਤੇ ਗੁੱਸੇ ਜ਼ਰੂਰ ਹੋਊਗਾ, ਜ਼ਰੂਰ ਤੁਹਾਡੇ 'ਤੇ ਚਲਾਊਗਾ ਉਹ। ਜਦੋਂ ਵੀ ਤੁਹਾਨੂੰ ਕੋਈ ਜਵਾਬ ਦੇਊਗਾ ਨਾ, ਉਹ ਵੀ ਉਸੇ ਤਰ੍ਹਾਂ ਚਲਾਊਗਾ ਵਾਹਿਗੁਰੂ ਜੀ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਇਹ ਜੋ ਕੁਛ ਹੈ ਉਹ ਇੱਕ ਦਿਨ ਦੇ ਵਿੱਚ ਨਹੀਂ ਹੋ ਸਕਦਾ ਗਾ, 2 ਦਿਨ ਦੇ ਵਿੱਚ, ਹਫ਼ਤੇ ਦੇ ਵਿੱਚ ਨਹੀਂ ਹੋ ਸਕਦਾ ਵਾਹਿਗੁਰੂ ਜੀ, ਕਿਉਂਕਿ ਤੁਹਾਡੇ ਬੱਚੇ ਦੀਆਂ ਆਦਤਾਂ ਪੱਕ ਚੁੱਕੀਆਂ ਨੇ ਅਤੇ ਇੰਨੀ ਜਲਦੀ ਨਹੀਂ ਹੁੰਦਾ ਇਹ। ਤਾਂ ਕੋਸ਼ਿਸ਼ ਕਰੋ ਕਿ ਸਬਰ ਰੱਖੋ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਆ ਨਾ ਕਿ ਜੇਕਰ ਤੁਸੀਂ ਪਾਠ ਪੂਜਾ ਕਰਦੇ ਹੋ, ਪਾਠ ਪੂਜਾ ਕਰਕੇ ਅਤੇ ਸਬਰ ਰੱਖੋ, ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ। ਤਾਂ ਵਾਹਿਗੁਰੂ ਜੀ ਇਸੇ ਤਰ੍ਹਾਂ ਜੇਕਰ ਤੁਸੀਂ ਬੱਚੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਹੈ, ਸੁਧਾਰਨਾ ਚਾਹੁੰਦੇ ਹੋ, ਤਾਂ ਕੋਸ਼ਿਸ਼ ਵੀ ਕਰੋ ਔਰ ਨਾਲ ਨਾਲ ਸਬਰ ਰੱਖੋ। ਇਹ ਨਹੀਂ ਕਿ ਇੱਕ ਦਿਨ ਤੁਸੀਂ ਆਪਣੇ ਆਪ ਦੇ ਵਿੱਚ ਚੰਗੀਆਂ ਆਦਤਾਂ ਕਰ ਲਈਆਂ ਜਾਂ ਇੱਕ ਦਿਨ ਉਹਦੇ ਨਾਲ ਪਿਆਰ ਨਾਲ ਰਹਿ ਲਏ, ਅਗਲੇ ਦਿਨ ਫਿਰ ਉਸੇ ਤਰ੍ਹਾਂ ਝਿੜਕਣਾ ਸ਼ੁਰੂ ਕਰਤਾ। ਉਹ ਨਾ ਕਰੋ ਵਾਹਿਗੁਰੂ ਜੀ, ਸਬਰ ਰੱਖੋ, ਹੌਲੀ ਹੌਲੀ ਉਹਦਾ ਫਲ ਜ਼ਰੂਰ ਮਿਲੇਗਾ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਪਿਆਰ ਕਰੋ ਉਹਦੇ ਨਾਲ, ਜਿੰਨਾ ਤੁਸੀਂ ਵੱਧ ਤੋਂ ਵੱਧ ਪਿਆਰ ਕਰ ਸਕਦੇ ਹੋ, ਜਿੰਨਾ ਉਹਨੂੰ ਪਿਆਰ ਦੇ ਸਕਦੇ ਹੋ, ਠੀਕ ਹੈ। ਕਿਉਂਕਿ ਜੇਕਰ ਆਪਾਂ ਬੱਚੇ ਨੂੰ ਪਿਆਰ ਦੇ ਰਹੇ ਹਾਂ ਹੈ ਨਾ, ਤਾਂ ਆਪਾਂ ਨੂੰ ਬੱਚਾ ਪਿਆਰ ਜ਼ਰੂਰ ਦਿੰਦਾ ਗਾ। ਬਹੁਤ ਸਾਰੀਆਂ ਫੈਮਲੀਜ਼ ਤੁਸੀਂ ਇਸ ਤਰ੍ਹਾਂ ਦੀਆਂ ਦੇਖੀਆਂ ਹੋਣਗੀਆਂ ਕਿ ਜਿਹੜੀਆਂ ਬੱਚੇ ਨੂੰ ਪਿਆਰ ਨਾਲ ਬੋਲਦੇ ਆ ਪੇਰੈਂਟ, ਅਤੇ ਬੱਚੇ ਵੀ ਅੱਗੇ ਉਹਨਾਂ ਨੂੰ ਪਿਆਰ ਨਾਲ ਹੀ ਬੋਲਦੇ ਆ, ਠੀਕ ਆ। ਤਾਂ ਕੋਸ਼ਿਸ਼ ਕਰੋ ਵੀ ਬੱਚੇ ਨੂੰ ਪਿਆਰ ਕਰਨ ਦੀ। ਪੁਰਾਣੇ ਸਮੇਂ ਦੇ ਵਿੱਚ ਦਾਦਾ ਦਾਦੀ ਤੋਂ ਬੱਚਿਆਂ ਨੂੰ ਪਿਆਰ ਮਿਲਦਾ ਹੁੰਦਾ ਸੀਗਾ, ਪਰਿਵਾਰ ਵੱਡਾ ਹੁੰਦਾ ਸੀਗਾ। ਪਰ ਅੱਜ ਕੱਲ੍ਹ ਜਿਵੇਂ ਛੋਟੇ ਪਰਿਵਾਰ ਹੈ ਅਤੇ ਛੋਟੇ ਪਰਿਵਾਰ ਦੇ ਵਿੱਚ ਪੇਰੈਂਟਸ ਕੋਲ ਟਾਈਮ ਨਹੀਂ ਹੁੰਦਾ ਗਾ, ਤਾਂ ਬਹੁਤ ਘੱਟ ਬੱਚਿਆਂ ਨੂੰ ਇਹ ਚੀਜ਼ ਮਿਲਦੀ ਹੈ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਟਾਈਮ ਦਿਓ ਬੱਚੇ ਨੂੰ, ਜਿੰਨਾ ਵੱਧ ਤੋਂ ਵੱਧ ਤੁਸੀਂ ਟਾਈਮ ਦੇ, ਥੋੜ੍ਹਾ ਆਪ ਟਾਈਮ ਉਹਦੇ ਨਾਲ ਬਤੀਤ ਕਰਨ ਦੀ ਕੋਸ਼ਿਸ਼ ਕਰੋ। ਜਿਵੇਂ ਕਿ ਅੱਜ ਕੱਲ੍ਹ ਮੋਬਾਇਲ ਦਾ ਬਹੁਤ ਜ਼ਿਆਦਾ ਟਰੈਂਡ ਹੈ, ਪੇਰੈਂਟ ਵੀ ਫੋਨ ਲੈ ਕੇ ਬੈਠੇ ਹੁੰਦੇ ਆ ਤਾਂ ਬੱਚੇ ਤਾਂ ਫੋਨ ਜ਼ਰੂਰ ਲੈਣਗੇ। ਅਤੇ ਕੋਸ਼ਿਸ਼ ਕਰਿਆ ਕਰੋ ਕਿ ਦੁਪਹਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਵਾਹਿਗੁਰੂ ਜੀ ਅੱਜ ਕੱਲ੍ਹ ਜਿਵੇਂ ਬਹੁਤ ਜ਼ਿਆਦਾ ਬਿਜੀ ਲਾਈਫ ਹੈ, ਤਾਂ ਟਾਈਮ ਇੰਨਾ ਨਹੀਂ ਹੁੰਦਾ ਕਿ ਬੱਚਿਆਂ ਕੋਲ ਬੈਠ ਕੇ ਆਪਾਂ ਗੱਲਾਂ ਬਾਤਾਂ ਕਰੀਏ। ਪਰ ਸ਼ਾਮ ਰਾਤ ਦੇ ਸੌਣ ਦੇ ਟਾਈਮ ਕੋਸ਼ਿਸ਼ ਕਰਿਆ ਕਰੋ ਕਿ ਬੱਚਿਆਂ ਨਾਲ ਗੱਲਾਂ ਬਾਤਾਂ ਜ਼ਰੂਰ ਕਰੋ, ਉਹਨਾਂ ਨੂੰ ਛੋਟੀਆਂ ਛੋਟੀਆਂ ਕਹਾਣੀਆਂ ਸੁਣਾਓ, ਬੁਝਾਰਤਾਂ ਪਾਓ, ਸਾਖੀਆਂ ਸੁਣਾਓ, ਉਹਨਾਂ ਨਾਲ ਥੋੜ੍ਹੀ ਬਹੁਤੀ ਗੱਲ ਪੁੱਛੋ। ਜਦੋਂ ਬੱਚਾ ਤੁਹਾਡਾ ਸਕੂਲ ਤੋਂ ਆ ਰਿਹਾ ਤਾਂ ਉਹਦੇ ਕੋਲੋਂ ਥੋੜ੍ਹੇ ਬਹੁਤੇ 2 ਮਿੰਟ 5 ਮਿੰਟ ਦਾ ਵਕਤ ਕੱਢੋ ਉਹਦੇ ਲਈ ਅਤੇ ਉਹਦੇ ਤੋਂ ਪੁੱਛਿਆ ਕਰੋ ਕਿ ਅੱਜ ਸਕੂਲ ਦੇ ਵਿੱਚ ਕੀ ਹੋਇਆ, ਜਦੋਂ ਆਪਾਂ ਬੱਚਿਆਂ ਨਾਲ ਵੱਧ ਤੋਂ ਵੱਧ ਟਾਈਮ ਬਤੀਤ ਕਰਾਂਗੇ ਤਾਂ ਉਹ ਵੀ ਆਪਣੇ ਨਾਲ ਬਤੀਤ ਉਸ ਤਰ੍ਹਾਂ ਕਰਨਗੇ, ਕਿਉਂਕਿ ਵਾਹਿਗੁਰੂ ਜੀ ਅੱਜ ਕੱਲ੍ਹ ਦਾ ਟਾਈਮ ਬਹੁਤ ਫੋਰਵਰਡ ਟਾਈਮ ਆ ਚੁੱਕਿਆ ਗਾ ਅਤੇ ਬੱਚੇ ਜਿਵੇਂ ਜਿਵੇਂ ਕਿ ਆਪਣੀ ਜਨਰੇਸ਼ਨ ਪੇਰੈਂਟਸ ਤੋਂ ਡਰ ਕੇ ਰਹਿੰਦੀ ਸੀ, ਉਸ ਤਰ੍ਹਾਂ ਬੱਚੇ ਡਰ ਕੇ ਨਹੀਂ ਰਹਿੰਦੇ ਗੇ।
तू कैसे पकड़ेगी? तू कैसे पकड़ेगी?
ਜਿੰਨਾ ਆਪਾਂ ਬੱਚਿਆਂ ਨਾਲ ਫਰੈਂਡਲੀ ਤੌਰ 'ਤੇ ਅੱਜ ਕੱਲ੍ਹ ਰਹਾਂਗੇ ਨਾ, ਓਨਾ ਹੀ ਬੱਚੇ ਆਪਣੇ ਨਾਲ ਜ਼ਿਆਦਾ ਪਿਆਰ ਕਰਨਗੇ, ਠੀਕ ਹੈ। ਅਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਟਾਈਮ ਬਿਤਾਓ ਬੱਚਿਆਂ ਨਾਲ। ਜਦੋਂ ਤੁਸੀਂ ਬੈੱਡ 'ਤੇ ਸੌਣਾ ਹੁੰਦਾ ਹੈਗਾ ਉਸ ਟਾਈਮ ਤੁਹਾਡੇ ਨਾ ਮਾਂ ਦੇ ਹੱਥ ਦੇ ਵਿੱਚ ਅਤੇ ਨਾ ਪਿਤਾ ਦੇ ਹੱਥ ਦੇ ਵਿੱਚ, ਠੀਕ ਹੈ, ਤੁਹਾਡੇ ਫੋਨ ਨਹੀਂ ਹੋਣਾ ਚਾਹੀਦਾ। ਜਾ ਕੇ ਤੁਸੀਂ 10 ਮਿੰਟ ਗੱਲਾਂ ਕਰੋ, 15 ਮਿੰਟ, 10-15 ਮਿੰਟ ਤਾਂ ਵਾਹਿਗੁਰੂ ਜੀ ਆਪਾਂ ਬੱਚਿਆਂ ਲਈ ਕੱਢ ਸਕਦੇ ਹਾਂ। ਜ਼ਰੂਰ ਗੱਲਾਂ ਬਾਤਾਂ ਉਹਨਾਂ ਨਾਲ ਕਰੋ ਅਤੇ ਇਸ ਤਰ੍ਹਾਂ ਵੀ ਬੱਚਿਆਂ ਦੇ ਵਿੱਚ ਚੰਗੀਆਂ ਆਦਤਾਂ ਵੱਧਦੀਆਂ ਨੇ ਵੱਧ ਤੋਂ ਵੱਧ। ਅਤੇ ਇੱਕ ਅਗਲੀ ਗੱਲ ਇਹ ਹੈ ਕਿ ਵਾਹਿਗੁਰੂ ਜੀ ਜਦੋਂ ਤੁਹਾਡਾ ਬੱਚਾ ਸੌਂ ਜਾਵੇ ਨਾ, ਇਹ ਇੱਕ ਸਾਈਕੋਲੋਜੀ ਤੌਰ 'ਤੇ ਵੀ ਮੰਨਿਆ ਗਿਆ ਕਿ ਜਦੋਂ ਤੁਹਾਡਾ ਬੱਚਾ ਸੌਂ ਜਾਂਦਾ ਨਾ, ਤਾਂ ਵਾਹਿਗੁਰੂ ਜੀ ਉਹਦੇ ਸਿਰ 'ਤੇ ਇਸ ਤਰ੍ਹਾਂ ਹੱਥ ਫੇਰ ਕੇ ਅਤੇ ਕਹੋ ਕਿ ਮੇਰਾ ਬੱਚਾ ਬਹੁਤ ਸਿਆਣਾ, ਬਹੁਤ ਚੰਗਾ, ਇਹਦੇ ਵਿੱਚ ਗੁੱਡ ਹੈਬਿਟ ਹੈ, ਇਹ ਬਹੁਤ ਚੰਗੇ ਨੰਬਰ ਲੈ ਕੇ ਆਊਗਾ ਅਤੇ ਬੱਚਾ ਮੇਰਾ ਬਹੁਤ ਸਿਆਣਾ ਹੈ। ਅਤੇ ਕਿਉਂਕਿ ਕਹਿੰਦੇ ਹੁੰਦੇ ਨਾ ਵੀ ਜਦੋਂ ਆਪਾਂ ਨੀਂਦ ਦੇ ਵਿੱਚ ਹੁੰਦੇ ਹਾਂ ਤਾਂ ਆਪਣਾ ਕੌਨਸ਼ੀਅਸ ਮਾਇੰਡ ਜਿਹੜਾ ਉਹ ਜਾਗਦਾ ਹੁੰਦਾ, ਅਤੇ ਜਦੋਂ ਕੌਨਸ਼ੀਅਸ ਮਾਇੰਡ ਜੋ ਗੱਲਾਂ ਅਬਜ਼ਰਵ ਕਰਦਾ ਹੈਗਾ ਅਤੇ ਉਹ ਚੀਜ਼ਾਂ, ਉਹ ਆਦਤਾਂ ਆਪਣੇ ਦੇ ਵਿੱਚ ਆਉਂਦੀਆਂ ਨੇ। ਅਤੇ ਕੋਸ਼ਿਸ਼ ਕਰੋ ਕਿ ਬੱਚੇ ਨੂੰ ਜਦੋਂ ਸੌਂ ਜਾਵੇ ਤੁਹਾਡਾ ਬੱਚਾ ਤਾਂ 5 ਮਿੰਟ, ਬੇਸ਼ੱਕ 5 ਮਿੰਟ ਉਦੋਂ ਪਿਆਰ ਕਰੋ ਅਤੇ ਉਹਦੇ ਕੌਨਸ਼ੀਅਸ ਮਾਇੰਡ ਨਾਲ ਗੱਲਾਂ ਬਾਤਾਂ ਕਰੋ। ਇੱਕ ਗੱਲ ਵਾਹਿਗੁਰੂ ਜੀ ਰਹਿ ਗਈ ਸੀਗੀ ਮੇਰੇ, ਮੈਂ ਵਿਸਰ ਗਈ ਸੀ, ਜੋ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਣੀ ਸੀਗੀ ਕਿ ਜੋ ਵੀ ਕੋਈ ਗਲਤੀ ਤੁਹਾਨੂੰ ਲੱਗਦੀ ਹੈ ਬੱਚੇ ਦੇ ਵਿੱਚ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਗਲਤੀ ਲੱਗਦੀ ਹੈ ਨਾ, ਤਾਂ ਵਾਹਿਗੁਰੂ ਜੀ ਉਹਨੂੰ ਦੱਸਣਾ ਆਪਣਾ ਫਰਜ਼ ਹੈ, ਕਿਉਂਕਿ ਬੱਚਾ ਛੋਟਾ ਹੈ, ਦੱਸਣਾ ਜ਼ਰੂਰ ਆਪਣਾ ਫਰਜ਼ ਹੈ। ਪਰ ਕੋਸ਼ਿਸ਼ ਇਹ ਕਰੋ ਕਿ ਜੋ ਉਹਦੀ ਕੋਈ ਗਲਤੀ ਹੈ ਉਹਨੂੰ ਇੱਕ ਵਾਰ ਸਮਝਾ ਦਿਓ, ਉਹਨੂੰ ਇੱਕ ਵਾਰੀ ਹੀ ਕਹਿਣਾ, ਕਿਉਂਕਿ ਕਈ ਵਾਰੀ ਆਪਾਂ ਗੁੱਸੇ ਦੇ ਵਿੱਚ ਹੁੰਦੇ ਹਾਂ ਤਾਂ ਗੱਲ ਕੁਛ ਹੋਰ ਹੁੰਦੀ ਹੈ ਅਤੇ ਗੁੱਸੇ ਦੇ ਵਿੱਚ ਆ ਕੇ ਆਪਾਂ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਬੋਲਦੇ ਜਾਂਦੇ, ਅਤੇ ਉਸ ਤਰ੍ਹਾਂ ਵਾਹਿਗੁਰੂ ਜੀ ਨਹੀਂ ਕਰਨਾ ਗਾ। ਕੋਸ਼ਿਸ਼ ਕਰੋ ਵੀ ਇੱਕ ਇੱਕ ਗੱਲ ਦੇ ਵਿੱਚ ਉਹਨੂੰ ਨਿਬੇੜ ਦਿਓ ਅਤੇ ਬੱਚੇ ਨੂੰ ਸੌਖੇ ਤਰੀਕੇ ਨਾਲ ਪਿਆਰ ਦੇ ਨਾਲ ਸਮਝਾ ਦਿਓ। ਅਤੇ ਅਗਲੀ ਗੱਲ ਇਹ ਹੈ ਵਾਹਿਗੁਰੂ ਜੀ ਕਿ ਜ਼ਰੂਰੀ ਨਹੀਂ ਵੀ ਆਪਾਂ ਬੱਚਿਆਂ ਨੂੰ ਇਕੱਲਾ ਪਿਆਰ ਹੀ ਕਰਨਾ ਹੈਗਾ। ਬੱਚਿਆਂ ਨੂੰ ਜਿੱਥੇ ਆਪਣਾ ਬਣਦਾ ਫਰਜ਼ ਬਣਦਾ, ਜਿੱਥੇ ਲੋੜ ਹੈ, ਉਹਨਾਂ ਨੂੰ ਡਾਂਟਣ ਦੀ ਲੋੜ ਵੀ ਹੈ। ਅਤੇ ਪਰ ਜਦੋਂ ਬੱਚੇ ਦੇ ਵਿੱਚ ਬਹੁਤ ਤੁਹਾਡੇ ਤੋਂ ਬੱਚਾ ਦੂਰ ਜਾ ਰਿਹਾ, ਚਿੜਚਿੜਾਪਨ ਹੈ, ਫਿਰ ਉਹ ਆਪਾਂ ਨੂੰ ਉਹਨਾਂ ਨੂੰ ਥੋੜ੍ਹੀ ਜਿਹੀ ਪਿਆਰ ਕਰਨ ਦੀ ਲੋੜ ਪੈਂਦੀ ਹੈ। ਅਤੇ ਬਹੁਤ ਸਾਰੀਆਂ ਵਾਹਿਗੁਰੂ ਜੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਜੋ ਬੱਚਿਆਂ ਦੀਆਂ ਬੁਰੀਆਂ ਆਦਤਾਂ ਛੁਡਾ ਸਕਦੀਆਂ ਨੇ। ਇਹਨਾਂ ਗੱਲਾਂ ਨੂੰ ਤੁਸੀਂ ਫੋਲੋ ਕਰ ਲਓ ਅਤੇ ਬੱਚੇ ਤੁਹਾਨੂੰ ਵੱਧ ਤੋਂ ਵੱਧ ਪਿਆਰ ਕਰਨਗੇ। ਤੁਸੀਂ ਬੱਚਿਆਂ ਨੂੰ ਪਿਆਰ ਕਰੋ ਅਤੇ ਪਰਮਾਤਮਾ ਤੁਹਾਡੇ ਬੱਚਿਆਂ 'ਤੇ ਕਿਰਪਾ ਕਰੂਗਾ, ਕਿਰਪਾ ਕਰਨਗੇ ਪਰਮਾਤਮਾ ਅਤੇ ਪਰਮਾਤਮਾ ਦੀ ਬਖਸ਼ਿਸ਼ ਹੋਊਗੀ। ਗੁਰਬਾਣੀ ਦੇ ਨਾਲ ਜੁੜੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।